ਦੇਖ ਰਹੇ ਹੋ YouTube channel ਅਤੇ Facebook page only truth news zero ਅਠਾਈ Sach di Awaz। ਅਸੀਂ ਇੱਕ ਸੰਗ- ਸੰਗਰੂਰ ਦੇ ਵਿੱਚ ਆਏ ਸੀ, ਇੱਥੇ ਇੱਕ ਜ਼ਬਰ ਜਰੂ- ਵਿਰੋਧੀ ਰੈਲੀ ਕੀਤੀ ਹੋਈ ਹੈ। ਬਾਈ ਜੀ ਆਏ ਨੇ ਸਾਡੇ ਨਾਲ, ਇੱਕ ਬਾਈ ਜੀ ਨੂੰ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਆਪਣਾ ਨਾਂ ਕੀ ਹੈ ਜੀ?
ਮਲਕੀਤ ਸਿੱਧੂ।
ਮਲਕੀਤ ਸਿੱਧੂ ਜੀ, ਤੁਸੀਂ ਕੁਝ ਆਪਣੇ ਤੁਕਬੰਦੀ ਕਰਦੇ ਹੋ, ਕੋਈ ਗਾਣਾ ਸੁਣਾਉਣਾ ਚਾਹੁੰਦੇ ਹੋ, ਸੁਣਾਓਗੇ?
ਮੈਂ ਗਾਣਾ ਲਿਖਿਆ ਭਗਵੰਤ ਮਾਨ ਤੇ, ਜਿਹੜੇ ਨੂੰ ਅਸੀਂ ਵੋਟਾਂ ਪਾ ਕੇ ਕਾਮਯਾਬ ਕੀਤਾ ਤੇ ਅੱਜ ਸਾਨੂੰ ਭੁੱਲ ਗਿਆ ਉਹ।
ਵਾਹ ਜੀ ਵਾਹ ਜੀ। ਹਾਂਜੀ।
ਉਹ ਤੈਨੂੰ ਸੱਜਣ ਬੇਲੀਆਂ ਵਰਗਾ, ਤੈਨੂੰ ਸੱਜਣ ਬੇਲੀਆਂ ਵਰਗਾ ਕੋਈ ਮੋਹ ਨਹੀਂ ਰਹਿ ਗਿਆ ਓਏ। ਲੈ ਕੇ ਵੋਟਾਂ ਮਾਨਾ ਬਦਲ ਗਿਆ, ਤੂੰ ਉਹ ਨਹੀਂ ਰਹਿ ਗਿਆ ਓਏ। ਲੈ ਕੇ ਵੋਟਾਂ ਮਾਨਾ ਬਦਲ ਗਿਆ, ਤੂੰ ਉਹ ਨਹੀਂ ਰਹਿ ਗਿਆ ਓਏ। ਕਰਕੇ ਕਾਰਨਾਮੇ ਤੂੰ ਵੱਡੇ, ਫਿਰਦਾ ਭੇਤ ਛਪਾਉਂਦਾ ਓਏ। ਕਰਕੇ ਕਾਰਨਾਮੇ ਤੂੰ ਵੱਡੇ, ਫਿਰਦਾ ਭੇਦ ਛਪਾਉਂਦਾ ਓਏ। ਆਮ ਆਦਮੀ ਭੁੱਲ ਜਾ, ਮੁੜ ਕੇ ਕਿਤੇ ਨਹੀਂ ਆਉਂਦਾ ਓਏ। ਆਮ ਆਦਮੀ ਭੁੱਲ ਜਾ, ਮੁੜ ਕੇ ਕਿਤੇ ਨਹੀਂ ਆਉਂਦਾ ਓਏ। ਮੱਥੇ ਰੱਬ ਨੇ ਲਿਖਿਆ ਸਾਡੇ, ਮੱਥੇ ਰੱਬ ਨੇ ਲਿਖਿਆ ਸਾਡੇ, ਤੂੰ ਖੋਹ ਕੇ ਨਹੀਂ ਲੈ ਗਿਆ ਓਏ। ਲੈ ਕੇ ਵੋਟਾਂ ਮਾਨਾ ਬਦਲ ਗਿਆ, ਤੂੰ ਉਹ ਨਹੀਂ ਰਹਿ ਗਿਆ ਓਏ। ਲੈ ਕੇ ਵੋਟਾਂ ਮਾਨਾ ਬਦਲ ਗਿਆ, ਤੂੰ ਉਹ ਨਹੀਂ ਰਹਿ ਗਿਆ ਓਏ। ਇੱਥੇ ਜੱਟ ਜੱਟਾਂ ਦੇ ਬਣਦੇ ਓਏ, ਭੋਲੂ ਬਣੇ ਨਰੈਣੇ ਦਾ। ਇੱਥੇ ਜੱਟ ਜੱਟਾਂ ਦੇ ਬਣਦੇ, ਭੋਲੂ ਬਣੇ ਨਰੈਣੇ ਦਾ। ਨਕਲੀ ਪੁੱਤ, ਨਕਲੀ ਪੁੱਤ ਜੱਟਾਂ ਦਾ ਬਣਿਆ, ਤੂੰ ਜੰਮਿਆ ਕਿਸੇ ਕਲਹਿਣੇ ਦਾ।
ਵਾਹ ਜੀ ਵਾਹ ਜੀ ਵਾਹ ਜੀ, ਹਾਂ।
ਨਕਲੀ ਪੁੱਤ ਜੱਟਾਂ ਦਾ ਬਣਿਆ, ਤੂੰ ਜੰਮਿਆ ਕਿਸੇ ਕਲਹਿਣੇ ਦਾ। ਕਿਹੜੀਆਂ ਜੈਨ ਡੋਰੀਆਂ ਪਾਈਆਂ ਤੈਂ, ਕਿਹੜੀਆਂ ਜੈਨ ਡੋਰੀਆਂ ਪਾਈਆਂ, ਐਵੇਂ ਝੂਠਾ ਹੀ ਕਹਿ ਗਿਆ ਓਏ। ਲੈ ਕੇ ਵੋਟਾਂ ਮਾਨਾ ਬਦਲ ਗਿਆ, ਤੂੰ ਉਹ ਨਹੀਂ ਰਹਿ ਗਿਆ ਓਏ। ਲੈ ਕੇ ਵੋਟਾਂ ਮਾਨਾ ਬਦਲ ਗਿਆ, ਤੂੰ ਉਹ ਨਹੀਂ ਰਹਿ ਗਿਆ ਓਏ। ਤੈਨੂੰ ਸੱਜਣ ਬੇਲੀਆਂ ਵਰਗਾ ਕੋਈ ਮੋਹ ਨਹੀਂ ਰਹਿ ਗਿਆ ਓਏ। ਲੈ ਕੇ ਵੋਟਾਂ ਮਾਨਾ ਬਦਲ ਗਿਆ, ਤੂੰ ਉਹ ਨਹੀਂ ਰਹਿ ਗਿਆ ਓਏ।
ਵਾਹ ਜੀ ਵਾਹ ਜੀ। ਉਹ ਜਿਵੇਂ ਕਹਿੰਦੇ ਨੇ ਬਾਈ ਜੀ ਨੇ ਬੜਾ ਵਧੀਆ ਗੀਤ ਗਾਇਆ, ਇਹਨੂੰ ਗੀਤ ਨਾ ਸਮਝੋ, ਜਿਵੇਂ ਕਹਿੰਦੇ ਵੀ ਦਿਲ ਚੋਂ ਇੱਕ ਹੂਕ ਹੈ, ਜੋ ਸਾਡੇ ਲੋਕ ਨੇ, ਸਾਡਾ ਆਵਾਮ ਆ, ਉਹਨਾਂ ਦੇ ਪ੍ਰਤੀ ਇਹਨਾਂ ਦੇ ਗੀਤ ਦੇ ਵਿੱਚ ਹਮਦਰਦੀ ਹੈ ਤੇ ਮੌਕੇ ਦੀਆਂ ਸਰਕਾਰਾਂ ਤੇ ਇਹ ਕਹ ਲਓ ਵੀ ਬੜੇ ਤਿੱਖੇ ਸਵਾਲ ਕੀਤੇ ਨੇ ਬਾਈ ਜੀ ਨੇ।
ਸਾਨੂੰ ਇਸ ਗੱਲ ਦਾ ਰੋਸਾ ਵੀ ਹੈ, ਗਿਲਾ ਵੀ ਹੈ ਜੀ ਬਹੁਤ। ਹਾਂਜੀ।
ਵਾਹ ਜੀ ਵਾਹ ਜੀ। ਤੁਸੀਂ ਸਾਡੇ ਨਾਲ ਬਣੇ ਰਹੇ। ਇਸ ਤਰ੍ਹਾਂ ਦੇ ਮਨੋਰੰਜਕ, ਦੇਸ਼ ਭਗਤ, ਸਮਾਜਿਕ ਮੁੱਦੇ ਦੇਖਣ ਲਈ ਕਿਰਪਾ ਕਰਕੇ ਇੱਕ ਵਾਰੀ ਸਾਡੇ ਚੈਨਲ ਦਾ ਜ਼ਰੂਰ ਵਿਜ਼ਿਟ ਕਰੋ। ਸਤਿ ਸ੍ਰੀ ਅਕਾਲ ਜੀ।